ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਇਸ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਲਾਲ ਰੰਗ ਦੇ ਬਟਨ ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਅਤੇ ਨਾਲ ਦਿੱਤੇ ਗਏ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਲੇਟੈਸਟ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ।
ਕੋਟਿਆ।
ਹਾਂ ਵੀ।
ਜਵਾਕ ਢਿੱਲਾ ਯਾਰ, ਡਾਕਟਰਾਂ ਨੇ ਦੋ ਲੱਖ ਰੁਪਈਆ ਮੰਗ ਲਿਆ।
ਅੱਛਾ।
ਮੈਂ ਗਰੀਬ ਆਦਮੀ ਆ, ਕਿੱਥੋਂ ਕਰਾਂ ਹੱਲ?
ਉਹ ਤੇਰੇ ਮਿੱਤਰ ਕੋਲੇ ਜਾਇਆ, ਸੱਜਣ ਕੋਲੇ।
ਸੱਜਣ ਨੇ ਤਾਂ ਜਵਾਬ ਦਿੱਤਾ ਯਾਰ, ਗੁਰਮੇਲ ਕੋਲੇ ਜਾ ਕੇ ਆਉਣਾ ਮੈਂ।
ਚੱਲ ਫਿਰ ਗੁਰਮੇਲ ਕੋਲੇ ਜਾਇਆ ਜੀ।
ਜਾ ਕੇ ਆਉਣਾ ਭਰਾਵਾ।
ਬਸ ਠੀਕ।
ਗੁਰਮੇਲ ਸਿੰਘ, ਏ ਗੁਰਮੇਲ ਸਿੰਘ, ਗੁਰਮੇਲ ਸਿੰਘ, ਏ ਗੁਰਮੇਲ ਸਿੰਘ ਜੀ।
ਕੌਣ ਆ ਭਾਈ? ਕੌਣ?
ਗੁਰਮੇਲ ਸਿੰਘ ਹੈਗਾ ਭਾਈ?
ਹਾਂ ਭਾਈ, ਹੈਗੇ ਆ।
ਭੇਜੋ ਭਾਈ ਬਾਹਰ ਮਾੜਾ ਜਿਹਾ।
ਆ ਜਾ ਦੁਨੀ ਸਿਆ, ਲੰਘਿਆ। ਆ ਵੀ ਦੁਨੀ ਚੰਦਾ, ਕੀ ਹਾਲ ਹੈ?
ਕੀ
ਆ ਵੀ ਦੁਨੀ ਚੰਦਾ।
ਕੀ ਹਾਲ ਆ ਬਾਈ ਗੁਰਮੇਲ?
ਬਹੁਤ ਵਧੀਆ, ਤੂੰ ਠੀਕ ਠਾਕ? ਤੇਰਾ ਕੀ ਹਾਲ ਹੈ?
ਠੀਕ ਹੈ ਬਾਈ, ਵਧੀਆ ਹੈ।
ਬੈਠੋ ਬਾਈ, ਬੈਠੋ ਬੈਠੋ। ਹੋਰ ਠੀਕ ਆ ਪਰਿਵਾਰ?
ਹਾਂ ਬਾਈ, ਮੈਂ ਤਾਂ ਤੇਰੇ ਕੋਲੇ ਮੁੰਡਾ ਢਿੱਲਾ ਯਾਰ ਗੁਰਮੇਲ, ਬਸ ਡਾਕਟਰਾਂ ਨੇ ਦੋ ਲੱਖ ਰੁਪਈਆ ਮੰਗ ਲਿਆ ਭਰਾਵਾ।
ਅੱਛਾ
ਪੈਸੇ ਦਾ ਇੰਤਜ਼ਾਮ ਨਹੀਂ ਹੋਇਆ ਕਿਸੇ ਪਾਸੇ, ਮੈਂ ਤਾਂ ਤੇਰੇ ਕੋਲੇ ਆਸ ਲੈ ਕੇ ਆਇਆ ਭਰਾਵਾ, ਜੇ ਕੋਈ ਮੇਰਾ ਹੀਲਾ ਕਰੇ ਯਾਰ।
ਅੱਛਾ ਅੱਛਾ। ਵੱਡੇ ਭਾਈ ਯਾਰ, ਮੇਰਾ ਤਾਂ ਆਪ ਪਿਛਲੀ ਵਾਰ ਐਕਸੀਡੈਂਟ ਹੋ ਗਿਆ ਸੀ, ਮੈਂ ਤਾਂ ਆਪ ਆੜ੍ਹਤੀਆ ਦਾ ਢਾਈ ਲੱਖ ਦਾ ਕਰਜ਼ਾਈ ਆ। ਮੈਂ ਤੈਨੂੰ ਕਹਿਣਾ ਵੀ ਤੂੰ ਅੱਗੇ ਨਾਜ਼ਰ ਸਿੰਘ ਕੋਲੇ ਜਾ ਆ, ਜੇ ਮੂਹਰੇ ਫਸਲ ਚੰਗੀ ਆ ਗਈ ਤੇ ਮੈਂ ਉਦੋਂ ਦੇ ਦੂੰਗਾ ਤੈਨੂੰ।
ਨਾਜਰ ਕੋਲੇ ਜਾ ਕੇ ਆਵਾਂ ਮੈਂ?
ਹਾਂ ਬਈ ਹਾਂ, ਮੇਰੇ ਤਾਂ ਆਪ ਬੱਚੇ ਬਿਮਾਰ ਪਏ ਨੇ ਤੇ ਇਸ ਕਰਕੇ ਐ ਵੀ ਮੈਂ ਤਾਂ ਆਪ ਕਰਜ਼ਾਈ ਆ ਆੜ੍ਹਤੀਏ ਦਾ। ਇਹੀ ਬੇਨਤੀ ਹੈ ਵੀ ਤੂੰ ਨਾਜ਼ਰ ਕੋਲੇ ਜਾ ਆ।
ਚੱਲ ਮੈਂ ਨਾਜਰ ਕੋਲੇ ਵੀ ਜਾ ਆਉਣਾ ਭਰਾ।
ਬੈਠਾ, ਚਾਹ ਪਾਣੀ?
ਬਸ ਬਾਈ, ਜਿਉਂਦਾ ਰਹਿ, ਬਸ ਜਿਉਂਦਾ ਰਹਿ ਭਰਾਵਾ, ਬਸ।
ਚਾਹ ਬਣਾਣੀ ਥੋੜੀ ਜੀ? ਉਹ ਆ ਪੀ ਲਈ, ਥੋੜੀ ਪੀ ਲਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ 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 ਨਹੀਂ, ਬਸ ਜਿਉਂਦਾ ਰਹਿ, ਮੈਂ ਤੈਨੂੰ ਪਤਾ ਸਾਰਾ ਬਿਪਤਾ ਦੇ ਜੀ ਆ ਭਰਾ।
ਅੱਛਾ, ਚੱਲ ਮਹਾਰਾਜ ਭਲੀ ਕਰੂ ਬਾਈ।
ਕੋਈ ਇਹ ਵੀ ਇਹਨੇ ਵੀ ਜਵਾਬ ਦਿੱਤਾ ਵਾ। ਤੇ ਹੁਣ ਆਪਾਂ ਯਾਰ ਨਾਜਰ ਕੋਲੇ ਜਾ ਆਉਂਦੇ ਆ, ਤੇ ਰਾਜਰ ਗੱਲ ਸੁਣ ਲਈ ਯਾਰ, ਜਾਣਾ ਪਊ ਰਾਜਰ ਕੋਲੇ। ਹੁਣ ਡਾਕਟਰਾਂ ਦਾ ਤਾਂ ਮੂੰਹ ਭਰਨਾ ਹੀ ਆ ਭਰਾਵਾ, ਕੀ ਕਰਿਆ ਜਾਵੇ, ਗਰੀਬ ਆਦਮੀ ਨੂੰ ਤਾਂ ਬਹੁਤ ਔਖਾ। ਜਾ ਕੇ ਆਉਣਾ ਨਾਜਰ ਕੋਲੇ ਮੈਂ। ਨਾਜਰ ਸਿਆ, ਨਾਜਰ ਸਿਆ, ਏ ਨਾਜਰ ਸਿਆ, ਨਾਜਰ ਸਿਆ,
ਆ ਜਾ ਭਾਈ, ਕੌਣ ਹੈ? ਆ ਜਾ ਵੀਰ, ਘਰੇ ਹੀ ਆ ਮੈਂ। ਆ ਵੀ ਤੁਣੀ।
ਕੀ ਹਾਲ ਆ ਨਾਜਰ ਸਿਆ?
ਵਧੀਆ ਭਾਈ ਵਧੀਆ, ਟਾਈਮ ਪਾਸ ਹੋ ਰਿਹਾ ਭਰਾਵਾ। ਬਹਿ ਜਾ, ਬਹਿ ਜਾ ਮੇਰੇ ਸ਼ੇਰ।
ਮੈਂ ਤਾਂ ਸਰਦਾਰ ਜੀ ਤੁਹਾਡੇ ਕੋਲੇ ਕੰਮ ਆਇਆ ਸੀ।
ਕੀ ਕੰਮ ਪੈ ਗਿਆ ਸ਼ੇਰਾ?
ਸਰਦਾਰ ਜੀ, ਪੈਸਿਆਂ ਦੀ ਲੋੜ ਪੈ ਗਈ ਥੋੜੀ, ਮੁੰਡਾ ਢਿੱਲਾ ਹੈ।
ਕੀ ਗੱਲ ਹੋ ਗਈ ਪੁੱਤ?
ਮੁੰਡਾ ਢਿੱਲਾ ਜੀ, ਡਾਕਟਰਾਂ ਨੇ ਪੈਸੇ ਮੰਗਿਆ ਦੋ ਲੱਖ ਰੁਪਈਆ ਜੀ।
ਅੱਛਾ।
ਮੈਂ ਤੁਹਾਡੇ ਕੋਲੇ ਆਇਆ ਹੁਣ ਕੋਈ ਪੈਸਿਆਂ ਵਾਸਤੇ, ਪੈਸੇ ਚਾਹੀਦੇ ਆ, ਨਾਲੇ ਸਾਨੂੰ ਦਿਓ।
ਅੱਛਾ, ਪੈਸੇ ਤਾਂ ਅਜੇ ਤੱਕ ਦੋ ਚਾਰ ਦਿਨਾਂ ਦਾ ਇੰਤਜ਼ਾਮ ਹੈ ਨਹੀਂ ਭਾਈ, ਦੁਨੀਆ ਮੋੜਦੀ ਨਹੀਂ।
ਹੂੰ,
ਜੇ ਆ ਗਏ ਪੈਸੇ ਤਾਂ ਆਪਾਂ ਤੇਰਾ ਡੰਗਾ ਜ਼ਰੂਰ ਸਾਰਾਂਗੇ, ਭਾਵੇਂ ਕੁਛ ਹੋ ਜਵੇ। ਤਾਂ ਤੂੰ ਤਕਲੀਫ 'ਚ ਹੈ, ਆਪਾਂ ਜਵਾਕ ਤੇਰਾ ਹੈ ਤੇ ਮੇਰਾ ਹੈ, ਗੱਲ ਇੱਕੋ ਹੀ ਹੈ ਭਾਈ। ਦੋ ਚਾਰ ਦਿਨ ਦਾ ਇੰਤਜ਼ਾਰ ਕਰਨਾ ਪਊਗਾ ਤੈਨੂੰ, ਠੀਕ ਹੈ?
ਠੀਕ ਹੈ ਜੀ, ਠੀਕ ਹੈ,
ਜੇ ਕਿਸੇ ਹੋਰ ਪਾਸਿਓਂ ਬਣਦਾ ਤਾਂ ਬੇਸ਼ੱਕ ਕਰ ਲੈ, ਮੇਰੇ ਜਿੱਦਣ ਆ ਗਏ ਮੈਂ ਤੈਨੂੰ ਕਹਿ- ਬੁਲਾ ਕੇ ਕਹਿ ਦੂੰ। ਚੰਗਾ?
ਠੀਕ ਹੈ ਮਹਾਰਾਜ।
ਹਾਂ, ਆਪਾਂ ਜਵਾਬ ਨਹੀਂ ਤੈਨੂੰ ਦਿੰਦੇ, ਪੈਸੇ ਦੁਨੀਆ ਮੋੜਦੀ ਨਹੀਂ ਕਰੀਏ ਕੀ।
ਜਸਵੀਰ ਕੋਲੇ ਜਾ ਕੇ ਪੁੱਛਦੇ ਆ, ਜੇ ਜਸਵੀਰ ਸੁਣ ਲੇ ਗੱਲ।
ਜਸਵੀਰ ਸਿਆਂ, ਵੀਰ,
ਹਾਂ ਵੀ ਦੁਨੀ ਰਾਮ।
ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ।
ਕਾਲ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਮਾਰੇ ਗੇੜੇ
ਤੇਰੇ ਕੋਲੇ ਆਇਆ ਸੀ ਭਰਾਵਾ ਮੈਂ ਤਾਂ।
ਬਹਿ ਜਾ। ਹੋਰ ਸੁਣਾ?
ਠੀਕ ਹੈ ਬਾਈ, ਤੂੰ ਦੱਸ ਕਿਵੇਂ ਆ?
ਹਾਂ ਵਧੀਆ, ਜਿਹੜਾ ਟਾਈਮ ਚੱਲੀ ਲੰਘੀ ਜਾਂਦਾ।
ਤੇ ਮੈਂ ਤਾਂ ਭਰਾਵਾ ਤੇਰੇ ਕੋਲ ਕੰਮ ਆਇਆ ਸੀ, ਮੁੰਡਾ ਢਿੱਲਾ ਯਾਰ ਜਸਵੀਰ, ਤੇ ਮੈਂ ਤਾਂ ਪੈਸੇ ਲੈਣ ਆਇਆ ਸੀ ਯਾਰ, ਜੇ ਕੋਈ ਪੈਸਾ ਦਾ ਮੇਰਾ ਕੋਈ।
ਆਓ, ਪੈਸਿਆਂ ਦਾ ਤਾਂ ਭਰਾਵਾ ਬਹੁਤ ਹੱਥ ਤੰਗ, ਜਿੰਨਾ ਵੀ ਕਹਦੇ ਉਨਾ ਹੀ ਤੰਗ। ਬਾਕੀ ਆ ਮਾਤਾ ਬੈਠੀ, ਇਹਨੂੰ ਪੁੱਛ ਲੈ।
ਭਾਈ ਅਸੀਂ ਵੈਨ ਲੈ ਲਈ, ਅਸੀਂ ਤਾਂ ਵੈਨ ਲੈ ਕੇ ਉਹੀ ਗੱਲ ਸਾਰੇ ਉਹ ਹਜੇ ਦੇਣੇ ਆ ਉਹਨਾਂ ਦੇ ਵੀ।
ਜਿਹੜੇ ਪੈਸੇ ਕੋਲੋਂ ਚਲਾ ਲਏ ਚਾਰ ਰੁਪਈਏ ਦਾ
ਸਾਡੇ ਕੋਲੇ ਪੈਸੇ ਇੰਨੇ ਕਿੱਥੇ।
ਚੱਲ
ਹੁਣ ਵੈਨ ਚਲਾਉਣ ਵਾਸਤੇ ਟਾਈਮ ਪਾਸ ਕਰੀ ਜਾਂਦੇ ਆ ਬਸ।
ਹੱਲ ਤੈਨੂੰ ਹੋਰ ਕਰਨਾ ਪੈਣਾ ਕਿਸੇ ਪਾਸੇ ਭਰਾਵਾ।
ਚੱਲ ਠੀਕ ਹੈ ਜਸਵੀਰ, ਮੈਂ ਕਿਸੇ ਨੂੰ ਹੋਰ ਪੁੱਛਦਾ।
ਹੋਰ।
ਮੈਂ ਤਾਂ ਅੱਜ ਯਾਰ ਮਰਦਾ ਬਸ, ਕਾਹਦੀ ਜ਼ਿੰਦਗੀ ਆ, ਮੈਂ ਤਾਂ ਅੱਜ ਮਰ ਹੀ ਜਾਣਾ ਬਸ, ਨਹਿਰ 'ਚ ਛਾਲ ਮਾਰ ਕੇ ਮਰਦਾ ਮੈਂ ਤਾਂ।
ਮੈਂ ਭਾਵੇਂ ਨਾ ਦੁਨੀ ਰਾਮ ਕਿੱਧਰ ਜਾਈ ਜਾਂਦਾ ਓਏ ਨਹਿਰ ਕੰਨੀ? ਦੇਖਦੇ ਆਂ, ਚੱਲ ਆਪਾਂ ਪੁੱਛਦੇ ਆਂ। ਹਾਂ ਵੀ ਦੁਨੀ ਰਾਮ, ਕਿੱਧਰ ਨਹਿਰ ਕੰਨੀ ਤੁਰਿਆ ਜਾਂਦਾ ਯਾਰ?
ਬਸ ਮੈਂ ਤਾਂ ਪੁੱਛਣਾ, ਮੈਂ ਤਾਂ ਮਰਨ ਚੱਲਿਆ ਭਰਾਵਾ। ਮੈਂ ਤਾਂ ਵੀਹ ਬੰਦਿਆਂ ਕੋਲੇ ਜਾਇਆ, ਮੈਂ ਦੁਖੀ ਐ। ਮੇਰਾ ਮੁੰਡਾ ਢਿੱਲਾ, ਮੈਂ ਤਾਂ ਨਹਿਰ 'ਚ ਛਾਲ ਮਾਰਨ ਚੱਲਿਆ ਭਰਾਵਾ, ਮੈਨੂੰ ਤਾਂ ਪੁੱਛਣਾ।
ਉਹ ਨਹਿਰ 'ਚ ਛਾਲ ਮਾਰ ਕੇ ਕੀ ਮਿਲ ਜੂਗਾ ਮਰ ਕੇ? ਇੱਥੇ ਹੀ ਭਟਕਦਾ ਫਿਰਦਾ ਰਹੇਗਾ। ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਤੂੰ ਮੇਰੇ ਨਾਲ ਚੱਲ, ਤੂੰ ਸਾਡੇ ਨਾਲ ਰਹਿ ਯਾਰ। ਤੇਰਾ ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ, ਮਰ ਕੇ ਕੀ ਲੈ ਲੇਗਾ ਤੂੰ? ਸਾਡੇ ਨਾਲ ਐਸ ਕਰਕੇ ਦੇਖ, ਸਾਡੇ ਨਾਲ ਰਹਿ। ਆ ਜਾ ਬੈਠ, ਤੂੰ ਬੈਠ ਤਾਂ ਸਹੀ, ਤੈਨੂੰ ਦੱਸਦੇ ਆ।
ਉਹ ਕਿਵੇਂ
ਦੇਖੀ ਦੁਨੀ ਰਾਮਾ, ਇੱਥੇ ਨਜ਼ਾਰੇ ਲੁੱਟਾਂਗੇ।
ਯਾ ਭਾਈ?
ਉਤਰੋ।
ਹੁਣ ਮੈਂ ਨੀ ਦਾ
ਅੱਜ ਬਚਾ ਲਿਆ ਬਾਈ ਤੁਸੀਂ ਮੈਨੂੰ।
ਓਏ ਕੋਈ ਨਹੀਂ, ਆਪਣੇ ਹੁੰਦੇ ਨਾ ਡਰਿਆ ਕਰ, ਨਜ਼ਾਰੇ ਲੁੱਟੇਗਾ ਮੇਰੇ ਨਾਲ, ਦੇਖਦਾ ਜਾ ਤੂੰ।
ਚੱਲ ਬਾਈ।
ਉਹ ਕੰਮ ਕੁੰਮ ਕਰ ਲਿਆ ਕਰੋ, ਸਾਰਾ ਦਿਨ ਵਿਹਲੇ ਫਿਰਦੇ ਰਹਿੰਦੇ ਕੰਜਰੋ।
ਕੰਮ ਹੀ ਕਰਦੇ ਆ, ਬਥੇਰੇ ਕੰਮ ਕਰਦੇ ਆ।
ਆ ਮਾਫ ਕਰ ਦਿਓ ਕੰਮ ਤੁਸੀਂ ਇੱਥੇ ਵਿਹਲੇ ਸਾਲੇ।
ਕੰਮ ਤਾਂ ਕਰਕੇ ਆਏ ਆ ਯਾਰ ਹੁਣ।
ਹਾਂ ਕਰਕੇ ਆਇਆ, ਸਾਰੀ ਦਿਹਾੜੀ ਹੋ ਗਈ ਇੱਥੇ ਵਿਹਲੇ ਫਿਰਦੇ ਨੂੰ।
ਕੀ ਬੋਲੀ ਜਾਂਦਾ
ਓਏ ਆ ਜਾ ਦੁਨੀ ਰਾਮਾ, ਇੱਧਰ ਆ, ਤੈਨੂੰ ਲਵਾਵਾਂਗੇ ਇੱਥੇ ਘੁੱਟ।
ਚੱਲ ਚੱਲ ਤੂੰ ਤਾਂ ਕੰਮ ਕਰ ਓਏ।
ਕਾਕਾ ਆ ਜਾ ਬੱਟੋ ਬਰਾ। ਹੋਰ
ਥੋੜਾ ਹੱਥ ਉੱਥ ਸਾਫ਼ ਕਰ ਲਾ, ਕਿਉਂ ਟੈਨਸ਼ਨ ਜੀ ਚ ਫਿਰਦਾ? ਇੱਥੇ ਇੱਕ ਨੰਬਰ ਨਾਲ ਨਹੀਂ ਕੁਛ ਬਣਦਾ, ਤੂੰ ਦੇਖਦਾ ਜਾ।
ਅੱਛਾ ਬਾਈ।
ਹਾਂ, ਦੋ ਨੰਬਰ ਦਾ ਕੰਮ ਕਰਨਾ ਪੈਂਦਾ।
ਅੱਛਾ।
ਆ ਜਾ, ਤੈਨੂੰ ਦੱਸਦਾ ਨੋਟਾ, ਦੱਸਦਾ ਤੈਨੂੰ ਕਿਵੇਂ ਬਣਦੇ ਆ ਪੈਸੇ।
ਚੱਲ ਬਾਈ।
ਉਹ ਲੋਕਾਂ ਨਾਲ ਆਪਾਂ ਠੱਗੀਆਂ ਮਾਰਦੇ ਆ ਭਾਈ, ਨਹੀਂ ਇੱਥੇ ਲੋਕ ਆਪਣੇ ਨਾਲ ਠੱਗੀ ਮਾਰ ਗਏ ਆ। ਦੇਖ ਭਾਈ, ਨਹੀਂ ਸੋਲ ਗਿਆ ਸਾਰਾ ਹੀ ਪੱਟ ਕੇ ਲੈ ਗਈਆਂ ਬੁੜੀਆਂ ਜੀਆਂ, ਇੱਥੇ ਲੰਘੀਆਂ ਜਾਂਦੀਆਂ ਸੀ ਹੁਣ ਉਹ। ਕੋਈ ਨਹੀਂ, ਕੱਲ ਨੂੰ ਆਉਣ ਦੇ, ਦੇਵਾਂਗੇ ਉਹਨਾਂ ਨੂੰ ਪਤਾ।
ਓ ਯਾਰ
ਇੱਥੇ ਬਹਿਨੇ ਆਪਾਂ, ਦੱਸਦਾ ਤੈਨੂੰ ਮੈਂ ਸਕੀਮ ਲਾਉਣੇ ਆ ਕੋਈ ਜਗਿਆੜ।
ਹਾਂ ਬਾਈ। ਠੀਕ ਹੈ ਬਾਈ।
ਇੱਥੇ ਬੈਠ ਬਹਿ ਜਾ ਉਰੇ,
ਦੱਸੋ ਬਾਈ।
ਅੱਧਾ ਕਾਤੋਂ ਐ?
ਬੈਠ ਸਹੀ ਯਾਰ ਤੂੰ।
ਲੈ ਦੱਸ ਬਾਈ ਕੀ ਸਕੀਮ ਹੈ?
ਸਕੀਮ ਤੂੰ ਐ ਦੇਖ ਕਿ ਇੱਕ ਨੰਬਰ ਤਾਂ ਨਾਲ ਤਾਂ ਕੁਛ ਬਣਦਾ ਨਹੀਂ
ਹੂੰ। ਨਹੀਂ ਬਣਦਾ ਬਾਈ, ਕੁਛ ਨਹੀਂ ਬਣਦਾ ਬਾਈ।
ਹੈ, ਕੋਈ ਇਹੋ ਜਿਹਾ ਜਗਿਆੜ ਲਾਈਏ ਵੀ ਮਾਲੋ ਮਾਲ ਹੋ ਜਾਈਏ ਆਪਾਂ।
ਹਾਂ ਬਾਈ, ਕੀ ਜੁਗਾੜ ਲੱਗੇ?
ਕੋਈ ਤੇਰੇ ਦਿਮਾਗ 'ਚ ਹੋਊ ਗੱਲ ਯਾਰ ਕੋਈ।
ਮੇਰੇ ਤਾਂ ਭਰਾਵਾ ਕੁਛ ਨਹੀਂ ਸੁੱਝਦੀ ਮੈਨੂੰ ਤਾਂ।
ਉਹ ਪਹਿਲਾਂ ਦੁਨੀ ਰਾਮ ਮੈਨੂੰ ਐਂ ਦੱਸ ਯਾਰ, ਤੂੰ ਨਹਿਰ ਤੇ ਕੀ ਕਰਨ ਜਾਂਦਾ ਸੀ, ਕਿਉਂ ਛਾਲ ਮਾਰਨ ਜਾਂਦਾ ਸੀ?
ਭਰਾਵਾ ਮੈਂ ਯਾਰਾਂ ਦੋਸਤਾਂ ਵਾਸਤੇ ਸਾਰਿਆਂ ਵਾਸਤੇ ਕੰਮ ਕਰਿਆ ਤੇ ਅੱਜ ਮੈਂ ਸਾਰਿਆਂ ਕੋਲੇ ਗਿਆ, ਗੁਰਮੇਲ ਕੋਲੇ ਮੈਂ ਗਿਆ, ਨਾਜਰ ਕੋਲੇ ਮੈਂ ਗਿਆ, ਜਸਵੀਰ ਕੋਲੇ ਮੈਂ ਗਿਆ।
ਅੱਛਾ, ਹਾਂ ਹਾਂ,
ਬਾਈ ਮੈਨੂੰ ਕਿਸੇ ਨੇ ਪੈਸਿਆਂ ਦੀ ਲੋੜ ਸੀ, ਮੈਨੂੰ ਕਿਸੇ ਨੇ ਜ- ਪੈਸੇ ਨਹੀਂ ਦਿੱਤੇ।
ਅੱਛਾ।
ਦੁਖੀ ਹੋ ਕੇ ਬਸ ਮੇਰਾ ਮੁੰਡਾ ਢਿੱਲਾ ਸੀ ਭਰਾਵਾ, ਮੈਂ ਇਸ ਕਾਰਨ ਮਰਨ ਚੱਲਿਆ ਸੀ।
ਓਏ ਅੱਜ ਕੱਲ ਭਲਾ ਕਰਨ ਦਾ ਤਾਂ ਕਿਸੇ ਦਾ ਫਾਇਦਾ ਨਹੀਂ ਹੈਂ, ਕਿਸੇ ਦਾ ਫਾਇਦਾ ਕਰਨ ਦਾ ਫਾਇਦਾ ਨਹੀਂ, ਕਿਸੇ ਦੇ ਨਾਲ ਜਾਣ ਦਾ ਫਾਇਦਾ ਨਹੀਂ। ਤੂੰ ਦੇਖ ਲੈ ਕਿੰਨਾ ਕਰਦਾ ਰਿਹਾ ਉਹਨਾਂ ਨਾਲ, ਕੀ ਕੀਤੀ ਤੈਨੂੰ, ਕੀ ਉਹਨਾਂ ਨੇ ਉਹ ਕੀਤਾ ਗਾ, ਸਪੋਰਟ ਲਾਈ ਹੈ ਤੈਨੂੰ ਕੋਈ?
ਹੂੰ। ਕੋਈ ਸਪੋਰਟ ਨਹੀਂ ਲਾਈ ਬਾਈ।
ਆਪਾਂ ਲਾਉਣੇ ਆ ਕੋਈ ਜਗਿਆੜ, ਠੀਕ ਆ?
ਦੱਸ। ਹਾਂ ਬਾਈ।
ਦੱਸਾਂ, ਕਰੇਗਾ ਕੰਮ, ਮਾਲਾ ਮਾਲ ਹੋ ਜਾਏਂਗੇ।
ਦੱਸ। ਦੱਸ ਬਾਈ।
ਤੈਨੂੰ ਮੈਂ ਦੱਸਦਾ, ਅੱਜ ਕੱਲ ਮੋਬਾਇਲ ਤੈਨੂੰ ਪਤਾ ਏਡੇ ਏਡੇ ਹਰੇਕ ਕੋਲੇ ਆ, ਚੱਕੀ ਫਿਰਦੇ ਜਿਹੜੇ।
ਹੂੰ। ਹਾਂ ਬਾਈ। ਹੂੰ।
ਤੇ ਆਪਾਂ ਮੰਨ ਲਾ ਜੇ ਦਸ ਮੋਬਾਇਲ ਵੀ ਆਪਾਂ ਲੁੱਟ ਲਏ, ਠੀਕ ਆ, ਲੱਖ ਰੁਪਈਆ ਬਣ ਗਿਆ ਆਪਣੇ ਕੋਲੇ, ਠੀਕ ਆ?
ਹੂੰ। ਹੂੰ। ਹਾਂ। ਹਾਂ।
ਲਾਈਏ ਜਗਿਆੜ ਫਿਰ।
ਬਾਈ ਯਾਰ, ਮੈਂ ਤਾਂ ਇਹੋ ਜਿਹਾ ਕਦੇ ਕੰਮ ਕਰਿਆ।
ਓਏ ਕੁਛ ਨਹੀਂ ਹੁੰਦਾ, ਕਰਕੇ ਤਾਂ ਦੇਖ। ਮੂੰਹ ਤੇ ਆਪਣੇ ਕੱਪੜਾ ਬੰਨਿਆ ਹੋਊ, ਕਿਸੇ ਨੂੰ ਕੀ ਪਤਾ ਲੱਗੂਗਾ? ਤੂੰ ਮਰਨ ਵੀ ਜਾਂਦਾ ਹੀ ਸੀ, ਉੱਥੇ ਤਾਂ ਮਰ ਹੀ ਜਾਂਦਾ। ਹੁਣ ਕੁਛ ਨਾ ਕੁਛ ਤਾਂ ਬਣੂਗਾ ਹੀ ਤੈਨੂੰ, ਸਾਡੇ ਨਾਲ ਚੱਲ ਤੂੰ।
ਦੇਖ ਲਓ ਯਾਰ ਬਾਈ,
ਓਏ ਕੁਛ ਨਹੀਂ ਹੁੰਦਾ, ਲਾਉਣੇ ਆ ਜਗਿਆੜ।
ਦੇਖ ਲਓ ਬਾਈ ਯਾਰ ਕਿਤੇ।
ਓਏ ਆ ਜਾ, ਚੱਲ ਗਈ ਤੂੰ।
ਉਹ ਆ ਜਾ।
ਚੱਲ ਚੱਲ, ਸਾਡੇ ਨਾਲ ਰਿਹਾ ਕਰ। ਪਰ ਰੇਲ ਇਹ ਤਾਂ ਜਾ ਤੁਹਾਨੂੰ ਆਉਣ ਦੇ, ਕੋਈ ਗਾਹਾਂ ਕੰਮ ਕਰਦੇ ਆ ਆਪਾਂ।
ਚੱਲਿਓ।
ਓਏ ਆਉਣੇ ਆ ਅਸੀਂ, ਮੁੜ ਕੇ ਆਉਣੇ ਆ ਅਸੀਂ।
ਕਿ ਦੁਨੀ ਰਾਮ ਵਰਗਾ ਚੰਗਾ ਬੰਦਾ ਇਹਨਾਂ ਨਾਲ ਕਿਵੇਂ ਫਸ ਗਿਆ ਕੰਜਰਾਂ ਨਾਲ?
ਪਤਾ ਨਹੀਂ ਯਾਰ ਵੀਰੇ।
ਅੱਛਾ, ਇਹਨੂੰ ਕਰਨਾ ਪਊਗਾ ਯਾਰ ਇਹਨਾਂ ਨਾਲ।
ਕੋਈ ਨਾ, ਕਰਦੇ ਆ ਫਿਰ ਜੁਗਾੜ।
ਨਹੀਂ ਪੱਟ ਦੇਣਗੇ ਇਹਨੂੰ ਤਾਂ ਯਾਰ ਇਹ।
ਕਰੋ ਬਸ ਜਮੇ ਬਣ
ਬਸ ਕਰਨਾ ਪਊ ਹਿੱਲਾ, ਜਗਾੜ ਜਗੂੜ ਲਾਉਣਾ ਪਊਗਾ ਆਪਾਂ ਨੂੰ, ਹਨਾ?
ਕਰਦੇ ਨੇ ਇਹਨਾਂ ਦਾ ਵੀ ਕੰਮ।
ਮੋਹਿਤ ਓਏ, ਇਹਨਾਂ ਦੇ ਬੁੜੇ ਕੋਲ ਜਾ ਕੇ ਗੱਲ ਕਰਦੇ ਇਹਨਾਂ ਦੇ ਘਰੇ।
ਜਾਣਾ ਹੀ ਪਊਗਾ।
ਜਾਣਾ ਪਊਗਾ, ਕਰਨਾ ਪਊਗਾ ਹੱਲ ਇਹਨਾਂ ਦਾ ਕੋਈ।
ਹੂੰ। ਜਾਣਾ ਹੀ ਪਊਗਾ ਇਹਨਾਂ ਦੇ ਘਰੇ।
ਜ਼ਰੂਰੀ ਹੈ।